ਦਾ ਤਨਮਾ ਦੇ ਸਾਰਾ ਇਲੈਕਟ੍ਰੋਨਿਕ ਤੇ ਪ੍ਰਿੰਟ মিডিਆ ਦਾ ਕਿ ਤੁਸੀਂ ਅੱਜ ਇਸ ਪ੍ਰੈਸ ਜਿਹੜੀ ਅਸੀਂ ਕਾਨਫਰੰਸ ਕਰਨ ਜਾ ਰਹੇ ਹਾਂ ਉਹਦੇ ਚਾਹੇ ਜੇ ਮੇਰੇ ਨਾਲ ਡਾਕਟਰ ਰਾਜਕਮਾਰ ਵੇਰਕਾ ਜੀ ਜਿਹੜੇ ਸਾਡੇ ਸਾਬਕਾ ਵਜ਼ੀਰ ਨੇ ਜਗਰ ਕੁਸ਼ੋਰ ਸ਼ਰਮਾ ਜਿਹੜੇ ਸਾਬਕਾ ਐਮਐਲਏ ਨੇ ਨਰੇਸ਼ ਮੱਸੀ ਜਿਹੜੇ ਸਾਬਕਾ ਚੇਅਰਮੈਨ ਨੇ ਯੂਥ ਦੇ ਪ੍ਰਧਾਨ ਵੀਰੇ ਸਾਡੇ ਸਾਡਾ ਅੱਜ ਦਾ ਜਿਹੜਾ ਮੁੱਖ ਏਜੰਡਾ ਪ੍ਰੈਸ ਕਾਨਫਰੰਸ ਦਾ ਜਿਹੜੀਆਂ 17 ਤੋਂ ਵੱਧ ਮੌਤਾਂ ਮਜੀਠੇ ਹਲਕੇ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਹੋਈਆਂ ਨੇ ਔਰ ਅਲਕੋਹਲ ਤੇ ਜਿਹੜੀ ਜਾਲੀ ਸ਼ਰਾਬ ਪੀਣ ਦੇ ਨਾਲ ਮੋਤਾਂ ਹੋਈਆਂ ਨੇ ਇਹ ਜਿਹੜਾ ਖਦਸ਼ਾ ਸੀ ਅਸੀਂ ਬਹੁਤ ਪਹਿਲਾਂ ਜ਼ाहिर ਕੀਤਾ ਸੀ 4 5 6 ਸਾਲ ਹੀ ਹੋ ਗਏ ਇਸ ਲੜਾਈ ਨਾਲ ਲੜਦੇ ਆ ਉਹਨੂੰ ਚਿੱਟੇ ਦੀ ਔਰ ਖਾਸ ਕਰਕੇ ਅਲਕੋਹਲ ਦੀ ਔਰ ਦੜੇ ਸੱਟੇ ਦੀ ਨਾਲ ਅਮਰਸਰ ਦੀ ਇਹ ਚਿੱਟੀਆਂ ਬੀਜਪੀ ਸਾਹਿਬ ਨੂੰ ਵੀ ਲਿਖਿਆ ਗਿਆ ਮੁੱਖ ਮੰਤਰੀ ਸਾਹਿਬ ਨੂੰ ਵੀ ਲੈਟਰ ਲਿਖ ਕੇ ਜਾਣ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਬਾਰ ਬਾਰ ਦਿੱਤੀ ਗਈ ਔਰ ਇੱਕ ਲੈਟਰ ਦਾ ਨਾਲ ਜ਼ਿਕਰ ਕੀਤਾ ਗਿਆ ਕਿ ਕਦੋਂ ਕਦੋਂ ਤੁਹਾਨੂੰ ਇਹ ਗੱਲਾਂ ਦੱਸੀਆਂ ਗਈਆਂ ਪਰ ਬਦਕਿਸਮਤੀ ਹੈ ਕਿ ਇੱਕ ਚੁਣੇ ਹੋਏ ਨਮਾਇंदे ਨੂੰ ਵੀ ਜਦੋਂ ਤੁਸੀਂ ਧਿਆਨ ਨਹੀਂ ਦਿੰਦੇ ਫਿਰ ਜਿਹੀਆਂ ਘਟਨਾਵਾਂ ਦਾ ਹੋਣਾ ਤੈਅ ਹੈ ਕਿਉਂਕਿ ਜਦੋਂ ਅਸੀਂ ਕੋਈ ਚਿੱਠੀ ਲਿਖਦੇ ਜਦੋਂ ਮੀਡੀਆ ਚਾਉਂਦੀ ਹੈ ਤੇ ਕੁਦਰਤੀ ਗੱਲ ਹੈ ਜਿਹੜਾ ਮਾਫੀਆ ਉਹਨੂੰ ਵੀ ਪਤਾ ਲੱਗਦਾ ਕਿ ਕੋਈ ਬੰਦੇ ਨੇ ਚਿੱਠੀ ਲਿਖੀ ਹੈ ਹੋ ਸਕਦਾ ਉਹਨੂੰ ਉਹ ਕੰਟਰੋਲ ਕਰਦੇ ਹੋ ਇਸ ਕਰਕੇ ਸਰਕਾਰ ਇਹਦੇ ਧਿਆਨ ਰਹਿੰਦੇ ਸਮੇਂ ਜੀ ਦਿੱਤਾ ਨਹੀਂ ਇਹ ਹੈ ਕਿ ਇਹ ਬੀਸਿਕਲੀ ਜਿਹੜੀ ਇਹ ਸ਼ਰਾਬ ਹੈ ਜਾਂ ਜਿਹੜੀ ਅਲਕੋਹਲ ਜਿਹਨੂੰ ਕਹਿ ਦਿੰਦੇ ਆ ਇਹ ਸਿੰਥੈਟਿਕ ਮੈਂ ਸਭਨਾਂ ਨੂੰ ਦੱਸਣਾ ਚਾਹੁੰਦਾ ਕਿ ਪਹਿਲਾਂ ਗੁੜ ਦੀ ਸ਼ਰਾਬ ਨਿਕਲਦੀ ਹੁੰਦੀ ਸੀ ਜਿਹੜੀ ਕਿ ਬੰਦੇ ਨੂੰ ਮਰਦੀ ਮਾਰਦੀ ਨਹੀਂ ਸੀ ਇਸ ਲੈਵਲ ਤੇ ਇਹ ਕੈਮੀਕਲ ਨੇ ਤੇ ਨਾਲ ਇਹਦੇ ਵਿੱਚ ਅ ਅਲਕੋਹਲ ਹੈ ਜਿਹਦੀ ਅਲੱਗ-ਅਲੱਗ ਤਰੀਕਿਆਂ ਦੇ ਨਾਲ ਜਿਹੜੀ ਮਤਲਬ ਉਹਨੂੰ ਨਾਂ ਨਾ ਲਿਆ ਜਾਂਦਾ ਉਹ ਥੋੜੀ ਜਿਹੀ ਜਿਹੜੀ ਅਲਕੋਹਲ ਐ 10-10 ਲੀਟਰ 5-5 ਲੀਟਰ ਚ ਪਾਉਂਦੇ ਨੇ ਉਹ ਅੱਗੇ ਸ਼ਰਾਬ ਬਣਾ ਕੇ ਵੇਚਦੇ ਨੇ ਇਹਨੂੰ ਕੰਜ਼ਿਊਮ ਕੌਣ ਕਰਦੇ ਇਹਨੂੰ ਗਰੀਬ ਲੋਗ ਕੰਜ਼ਿਊਮ ਕਰਦੇ ਨੇ ਜਿਹੜਾ ਥੱਕਿਆ ਟੁੱਟਿਆ ਦਿਹਾੜੀਦਾਰ ਜਿਹੜੀਆਂ ਹੁਣ ਮੌਤ ਹੋਈਆਂ ਮੈਂ ਉਹ ਚ ਵੀ ਦੱਸ ਦਿਆਂ ਇੱਕ ਪਥੇਰ ਕਰਨ ਵਾਲਾ ਸੀ ਕੁਝ ਰਾਜ ਮਿਸਤਰੀ ਸੀ ਕੁਝ ਦਿਹਾੜੀ ਜਾਣ ਵਾਲੇ ਸੀ ਕੁਝ ਪੇਂਟ ਤੇ ਜਾਣ ਵਾਲੇ ਸੀ ਮਤਲਬ ਇਹੋ ਜਿਹੇ ਲੋਕ ਸੀ ਜਿਹੜੇ ਇਹਦੇ ਬਲੇਵੇਂ ਚ ਆਏ ਜਦੋਂ ਥੱਕ ਜਾਂਦੇ ਆ 12-12 ਘੰਟੇ ਕੰਮ ਕਰਕੇ ਰਾਤ ਨੂੰ ਜਦੋਂ ਹੱਡ ਟੁੱਟਦੇ ਆ ਥਕਾਵਟ ਹੁੰਦੀ ਐ ਫਿਰ ਇਹ ਪਿਛਲੀ ਇੱਕ ਬਣਿਆ ਹੀ ਸਿਸਟਮ ਐ ਕਿ ਰਾਤ ਨੂੰ ਉਹਨਾਂ ਨੇ ਸ਼ਰਾਬ ਦੇ ਦੋ ਪੈਗ ਲਾਉਣੇ ਲਾਉਣੇ ਨੇ ਭਾਵੇਂ ਉਹ ਮੋਨ ਲੈ ਕੇ ਪੀਣ ਕਿਤੇੋਂ ਪੀਣ ਉਹਨਾਂ ਨੇ ਕਰਨੇ ਨੇ ਗੁਰਦੀ ਸ਼ਰਾਬ ਸਰਕਾਰ ਨੇ ਬੇਨ ਕੀਤੀ ਐ ਵੀ ਸਰਕਾਰੀ ਠੇਕੇ ਨੇ ਤੁਹਾਨੂੰ ਗੁਰਦੀ ਸ਼ਰਾਬ ਨਹੀਂ ਕੱਢਣ ਦਿੱਤੀ ਜਾਏਗੀ ਚਲੋ ਪਰ ਉਹਦੇ ਪੈਰਲਲ ਇਹ ਅਲਕੋਹਲ ਦੇ ਠੇਕੇ ਜਿਹੜੇ ਆ ਹਰ ਪਿੰਡ 'ਚ ਹਰ ਕਸਬੇ 'ਚ ਸ਼ਹਿਰ ਦੀਆਂ ਸਾਰੀਆਂ ਆਬਾਦੀਆਂ ਚ ਬੜੇ ਢੱਲੇ ਨਾਲ ਔਰ ਬੜੇ ਪੁਰਾਣੇ ਵਿਕਦੇ ਮੈਂ ਇਹ ਵੀ ਕਹ ਦਿਆ ਤੁਹਾਨੂੰ ਇਹ ਅੱਜ ਦੇ ਨਹੀਂਗੇ ਇਹ ਪ੍ਰਾਤਨ ਸਮੇਂ ਦੇ ਵਿਕਦੇ ਪਰ ਅੱਜ ਇਹ ਜਦੋਂ ਸਰਕਾਰ ਚੇਂਜ ਹੁੰਦੀ ਹੈ ਇਹ ਮਾਫੀਆ ਉਹਨਾਂ ਦੀ ਗੋਦੀ ਚ ਆ ਪੈਂਦਾ ਜਦੋਂ ਇਹ ਸਰਕਾਰ ਚੇਂਜ ਹੋਈ ਸੀ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਲਈ ਅਗਾਹ ਸੁਚੇਤ ਕੀਤਾ ਸੀ ਕਿ ਇਹ ਕੰਮ ਇਦਾਂ ਹੋਣਾ ਹੈ ਪਰ ਉਹਨਾਂ ਨੇ ਇਹ ਗੰਭੀਰਤਾ ਨਾਲ ਲਿਆ ਹੀ ਨਹੀਂ ਉਹਨਾਂ ਨੇ ਇਹ ਸਮਝੇ ਨਹੀਂ ਇੱਕ ਮੈਂਬਰ ਪਾਰਲੀਮੈਂਟ ਨੂੰ ਪੁੱਛ ਲਈਏ ਬੁਲਾ ਕੇ ਮੇ ਤੁਹਾਡੇ ਜਿਹੜੇ ਖਦਸ਼ਾ ਹੈ ਕੀ ਆ ਕਿਉਂਕਿ ਜਿਹੜਾ ਮਾਫੀਆ ਕੰਟਰੋਲ ਕਰਦਾ ਮੇਰਾ ਮੰਨਣਾ ਕਿ ਉਦੋਂ ਤੱਕ ਮਾਫੀਆ ਸਰਕਾਰ 'ਚ ਜਾ ਚੁੱਕਾ ਸੀ। ਔਰ ਉਸ ਮਾਫੀਏ ਨੇ ਐਸ ਵੇਲੇ ਆਮ ਆਦਮੀ ਪਾਰਟੀ ਦੀਆਂ ਐਮਐਲਏ ਉਹਨਾਂ ਦੇ ਉਧੇਦਾਰ ਕੁਝ ਕੁਝ ਉਹਨਾਂ ਦੇ ਜਿਹੜੇ ਮੰਤਰੀ ਨੇ ਉਹਨਾਂ ਦੇ ਬਿਲਕੁਲ ਸੱਜੇ ਖੱਬੇ ਤੁਹਾਨੂੰ ਮਿਲਦਾ ਵੇਖਦਾ ਵੇਖਣ ਨੂੰ ਮਿਲ ਜੇਗਾ। ਤੁਸੀਂ ਸਭ ਪਛਾਣਦੇ ਜੀ। ਕਿ ਕੌਣ ਕੀ ਕਰਦਾ? ਬੇਸਿਕਲੀ ਲੋਕ ਸਮਝਦੇ ਕਿ ਸ਼ਾਇਦ ਸ਼ਰਾਬ ਵੇਚਣ ਵਾਲਾ ਆਪ ਉੱਥੇ ਬਹੂਗਾ ਅਲਕੋਹਲ ਵੇਚਣਾ ਨਹੀਂ ਉਹਦੇ ਦਲਾਵ ਪਰ ਬਹੁਤ ਤਾਤ ਐਸ ਵੇਲੇ ਮਾੜਿਆ ਦੇ ਹੱਥਾਂ 'ਚ ਪੁਲਿਸ ਜਾ ਚੁੱਕੀ ਹੈ। ਔਰ ਉਹਨਾਂ ਵੱਲੋਂ ਜਿਹੜੇ ਫੜਦੇ ਨੇ ਚੰਗੀ ਗੱਲ ਐ ਅਸੀਂ ਚੰਗਾ ਕਮਾਂਗੇ ਪਰ ਜਿਹੜੀ ਜਿਹੜਾ ਧਰਾਤਲ ਦੀ ਸਥਿਤੀ ਬਹੁਤ ਭਿਆਨਕ ਐ ਅੱਜ ਵੀ ਚਿੱਟਾ ਤੁਸੀਂ ਲੋਪੋ ਕੇ ਜਗਾਵੇ ਜੋ ਜਾ ਕੇ ਜਿੰਨਾ ਮਰਜ਼ੀ ਲੈ ਲਓ ਸ਼ਰਿਆਂ ਵੇਖਣ ਡਿਆ ਜੀ। ਮੈਂ ਤੁਹਾਡੇ ਰਹਿ ਕਹਿਣਾ ਜੰਡਿਆਲੇ ਜਾ ਕੇ ਵੇਖ ਲਓ ਇਹਨਾਂ ਨੇ ਇੱਕ ਐ ਡੀਐਸਪੀ ਸਸਪੈਂਡ ਕੀਤਾ ਜੇ ਡੀਆਈਜੀ ਅੱਛਾ ਹੁੰਦਾ ਡੀਆਈਜੀ ਜਦੋਂ ਕਿ ਇੱਥੇ ਐਸਐਸਪੀ ਰਹੇਵੇਂ ਨੇ ਬਦਿਆ ਚਲੋ ਉਹਨਾਂ ਨੇ ਕੰਮ ਪਿੱਛੇ ਕੀਤਾ ਡੀਆਈਜੀ ਹੁਣ ਲੱਗੇ ਰਹਿੰਦੇ ਤੇ ਕੀ ਉਹਨਾਂ ਨੂੰ ਨਹੀਂ ਪਤਾ ਇਹ ਹੋ ਰਿਹਾ ਥੱਲੇ ਜੇ ਉਹਨਾਂ ਨੂੰ ਅਲਕੋਹਲ ਦਾ ਇਹ ਪਤਾ ਲੱਗਿਆ ਸੀ ਤੇ ਤੁਹਾਡੇ ਅਫਸਰਾਂ ਨੇ ਇਹ ਕੋਲੋਂ ਦੱਸਿਆ ਵੀ ਜੰਡਿਆਲੇ ਵੀ ਬਹੁਤ ਵੱਡੀ ਮੰਡੀ ਆ ਜੀ ਅਜੇ ਨਾਲੇ ਵੀ ਮੰਡੀ ਆ ਜੀ ਮਜੀਠੇ ਦੇ ਹੋਰ ਏਰੀਆ 'ਚ ਵੀ ਆ ਜੀ ਅਟਾਰੀ ਵੀ ਆ ਜੀ ਤੁਹਾਨੂੰ ਕਿਉਂ ਨਾ ਦੱਸਿਆ ਕਿ ਪਿੰਡਾਂ 'ਚ ਮੜੇ ਹਾਲ ਤੇ ਦੇਖੋ ਦੋ ਗੱਲਾਂ ਨੇ ਇੱਕ ਕੇ ਸਵਾਲ ਮੇਰਾ ਮੁੱਖ ਮੰਤਰੀ ਸਾਹਿਬ ਨੂੰ ਵੀ ਆ ਇਹ ਡੀਏਜੀ ਬਾਰਡ ਰੇਂਜ ਨੂੰ ਵੀ ਆ ਤੁਸੀਂ ਦੋਵੇਂ ਕਹਿੰਦੇ ਜੀ ਅਸੀਂ ਇਮਾਨਦਾਰ ਆ ਮੰਨ ਲਿਆ ਤੁਸੀਂ ਇਮਾਨਦਾਰ ਜੀ ਫਿਰ ਜਿਨ੍ਹਾਂ ਨੇ ਤੁਹਾਨੂੰ ਜਾਣਕਾਰੀ ਨਹੀਂ ਦਿੱਤੀ ਕਿ ਸ਼ਾਮ ਤੱਕ ਉਹਨਾਂ ਤੇ ਕੋਈ ਕਾਰਵਾਈ ਹੋਈ ਕੀ ਤੁਸੀਂ ਜਿਹੜੀਆਂ ਬਾਕੀ ਜੋ ਜੋ ਸਾਨੂੰ ਪਬਲਿਕ ਤੋਂ ਪਤਾ ਲੱਗ ਰਿਹਾ ਕਿ ਇਹਨੂੰ ਇਸ ਸ਼ਹਿਰ ਨੂੰ 4-5 ਜ਼ੋਨਾਂ ਚ ਵੰਡਿਆ ਇਸ ਜ਼ਿਲ੍ਹੇ ਨੂੰ ਜਿਹੜੇ ਡਰਗ ਜਿਹੜੇ ਸਪਲਾਈ ਸਪਲਾਈ ਚੇਨ ਚਲਾਉਂਦੇ ਨੇ ਉਹਦੇ ਹੱਟ ਨੇ ਕੀ ਤੁਹਾਡੇ ਸਿਸਟਮ ਨੂੰ ਇਹ ਵੀ ਨਹੀਂ ਪਤਾ ਲੱਗ ਸਕਿਆ ਕਿ ਉਹਦੇ ਹੱਦ ਕੋਣ ਨੇ ਜਾ ਦੇ ਤੁਸੀਂ ਕਰਪਟ ਦੇ ਤੇ ਜਾ ਤੁਹਾਡੇ ਨਾਲ ਦੇ ਕਰਪਟ ਹੈ ਜਾ ਦੇ ਤੁਸੀਂ ਕੁਰਸੀ ਛੱਡ ਦਿਓ ਤੇ ਜਾ ਉਹਨਾਂ ਦੀ ਛੱਡਾ ਦਿਓ ਨੋ ਦੇ ਕੰਮ ਕਰ ਲਓ ਮੈਂ ਡੀਜੀਪੀ ਨੂੰ ਵੀ ਕਹਿ ਰਿਹਾ ਮੈਂ ਮੁੱਖ ਮੰਤਰੀ ਨੂੰ ਵੀ ਕਹਿ ਰਿਹਾ ਕਹਿਣਾ ਤੇ ਵੈਸੇ ਡੀਜੀਪੀ ਨੂੰ ਚਾਹੀਦਾ ਪਰ ਇਹ ਡੀਜੀ ਦਾ ਇੱਥੇ ਤਜਰਬਾ ਹੈ ਵੀ ਜੇ ਤੇ ਤੁਹਾਨੂੰ ਨਹੀਂ ਦੱਸਿਆ ਕਿਸੇ ਨੇ ਤੇ ਸਬੰਧਤ ਅਫਸਰ ਜਿੰਨੇ ਵੀ ਉੱਥੇ ਰਹਿ ਆ ਲਾਈਨ 'ਚ ਰੱਖੋ ਕੱਢੋ ਬਾਹਰ ਤੇ ਜੇ ਉਹ ਠੀਕ ਨਾ ਉਹਨਾਂ ਦੱਸਿਆ ਜੇ ਉਹਨਾਂ ਨੂੰ ਨਹੀਂ ਕੱਢਣਾ ਤੇ ਫੇਰ ਮੈਂ ਸਪਸ਼ਟ ਕਹੂੰਗਾ ਕਿ ਤੁਸੀਂ ਰੜੇ ਜੀ ਇਹਦਾ ਪੈਸਾ ਦੇਖੋ ਇਸ ਮਾਫੀਆ ਦਾ ਪੈਸਾ ਉੱਪਰ ਤੱਕ ਜਾਂਦਾ ਥੱਲੇ ਨਹੀਂ ਰਹਿੰਦਾ ਔਰ ਮੇਰੀ ਹੱਕ ਹੋਰ ਮੰਗੇ ਮੁੱਖ ਮੰਤਰੀ ਸਾਹਿਬ ਜਿਹੜਾ 120 ਬੰਦੇ ਜਾਂ 150 ਮਰਿਆ ਸੀ ਸਾਡੀ ਸਰਕਾਰ ਚ ਵੀ ਉਹ ਵੀ ਇਨਕੁਆਰੀ ਬੰਦ ਪਈ ਉਹ ਵੀ ਖੋਲੋ ਇਨਕੁਆਰੀ ਖੋਲ ਕੇ ਜਿਹੜੇ ਅਧਿਕਾਰੀ ਉਹ ਚ ਇਨਵੋਲਵ ਸੀ ਜਿਹੜੇ ਵੀ ਲੋਕ ਇਨਵੋਲਵ ਨੇ ਪਛਾਹ ਤੱਕ ਜਾਓ ਪਰ ਬਦਕਿਸਮਤੀ ਇਹ ਪਛਾਣ ਹੀ ਤੁਰਦੀ ਕੋਈ ਵੀ ਇਨਕੁਆਰੀ ਡੀਐਸਪੀ ਐਸਪੀ ਤੋਂ ਬਾਅਦ ਕਿਤੇ ਇੱਕ ਅੱਧਾ ਕਿਤੇ ਕੋਈ ਬਹੁਤ ਫੜਿਆ ਗਿਆ ਤੇ ਠੀਕ ਹੈ ਉਹ ਇਨਕੁਆਰੀ ਮੇ ਕਮੇਟੀ ਬਣਾ ਕੇ ਉੱਤੇ ਮਿੱਟੀ ਪਾ ਦਿੱਤੀ ਜਾਂਦੀ ਹੈ ਖਤਮ ਕਰ ਦਿੱਤੀ ਕਿਉਂਕਿ ਉਹਦੇ ਤਾਰ ਸਿੱਧੇ ਚੰਡੀਗੜ੍ਹ ਨਾਲ ਜੁੜਦੇ ਆ ਚੰਡੀਗੜ੍ਹ ਸ਼ਹਿਰ ਚ ਇਹ ਸਮਾਫੀ ਨੂੰ ਕੰਟਰੋਲ ਵਾਲਾ ਇੱਕ ਤੰਤਰ ਹੈ ਜਿਹੜਾ ਸਾਰੇ ਮਾਫੀ ਨੂੰ ਕੰਟਰੋਲ ਕਰਦਾ ਮਾਈਨਿੰਗ ਹੋਵੇ ਉਹਨਾਂ ਡਿਸਾਈਡ ਕਰਨਾ ਕਿੰਨੂ ਮਿਲਣੀ ਹੈ ਉਹਨਾਂ ਗੜਾ ਠੇਕੇ ਕਿੰਨੂ ਮਿਲਣੇ ਆ ਉਹਨਾਂ ਨੇ ਕਿਹਾ ਪੋਲੂਸ਼ਨ ਦਾ ਹਿਸਾਬ ਕਿਤਾਬ ਕੌਣ ਰੱਖੂਗਾ ਮਤਲਬ ਜਿਹੜਾ ਵੱਡੇ ਕਮਾਈ ਦੇ ਸਾਧਨ ਨੇ ਡੀ ਬੀਐਚਓ ਕੌਣ ਲੱਗਣਗੇ ਜਿਹੜੀ ਮਲਾਪਟੀ ਮਟਿਆਈਆਂ ਵਿਕਦੀਆਂ ਨੇ ਸਾਰੇ ਉਹ ਉਹ ਡਿਸਾਈਡ ਕਰਦੇ ਨੇ ਲੋਕਲ ਬਾਡੀਜ਼ ਕਿੱਦਾਂ ਲੁੱਟਿਆ ਜਾਣਾ ਕਿੱਦਾਂ ਸਿਸਟਮ ਚੱਲਣਾ ਸਾਰੇ ਉਹ ਡਿਸਾਈਡ ਕਰਦੇ ਨੇ ਔਰ ਸਿਰਫ ਮੈਂ ਪੰਜਾਬ ਦੀ ਜੱਤਾਂ ਨੂੰ ਦੱਸਣਾ ਚਾਹੁੰਨਾ ਸਿਰਫ 10 15 ਬੰਦੇ ਨੇ ਜਿਹੜੇ ਸਰਕਾਰਾਂ ਚਲਾਉਂਦੇ ਨੇ ਬਾਕੀ ਦੇ ਨਿੱਕੇ ਮੋٹے ਕੰਮਾਂ 'ਚ ਹੁੰਦੇ ਨੇ ਤੇ ਬਾਕੀ ਉਹਨਾਂ ਨੂੰ ਗਾਣਾ ਖਾਲੀ ਰੱਖਿਆ ਹੁੰਦਾ ਕਿਉਂਕਿ ਜਦੋਂ ਕਿਸੇ ਨੇ ਮਾੜਾ ਚੰਗਾ ਬੋਲਣਾ ਤੇ ਅਸੀਂ ਵੀ ਵਿੱਚੇ ਹੀ ਆਉਂਦੇ ਚ ਜੇ ਕਾਗਰੋ ਨੂੰ ਕਹੂਗਾ ਤੇ ਮੈਂ ਵਿੱਚੇ ਹੀ ਆਉਣਾ ਅਸੀਂ ਸਾਰੀ ਜਮਾਤ ਵਿੱਚ ਆਉਣਾ ਪਰ ਉਹ ਜਿਹੜੇ 10 15% ਬੰਦੇ ਨੇ ਉਹਨਾਂ ਕਰਕੇ ਪੰਜਾਬ ਸਾਰਾ ਦਾ ਬੇੜਾ ਗਰਕ ਹੁੰਦਾ ਤੇ ਪੰਜਾਬ ਲਟਿਆ ਜਾ ਰਿਹਾ ਅਸੀਂ ਕਿੰਨਾ ਚਿਰ ਰੌਲਾ ਪਾਵਾਂਗੇ ਵੀ ਨਸ਼ੇ ਅਸੀਂ ਬੰਦ ਕਰਾਂਗੇ ਕਿੰਨਾ ਚਿਰ ਕੋਈ ਗੰਭੀਰਤਾ ਹੈ ਕਿ 150 ਬੰਦਾ ਜਦੋਂ ਪ੍ਰਸ਼ਾਸਨ ਦੇ ਇੱਥੇ ਅਸੀਂ ਐਮਐਲਏ ਮੰਤਰੀ ਲੋਕਾਂ ਚੇਂਜ ਕਰਤੇ ਲੋਕਾਂ ਕਹਿੰਦੇ ਤੁਹਾਨੂੰ ਨਹੀਂ ਬੁਲਾਉਣਾ ਪਈ ਨਵੇਂ ਚੁੱਲੇ ਸਰਕਾਰ ਨਵੀਂ ਚੁੱਲੀ ਅਫਸਰ ਤੇ ਉਹ ਲੱਗੇ ਆ ਚਿੱਟੇ ਦਿਨ ਦੇਖ ਰਿਹਾ ਕਿਸੇ ਨੂੰ ਹੀ ਭਾਲੋ ਵੀ ਉਹ ਕੀ ਰਿਹਾ ਪਰ ਆਪਾਂ ਬੋਲਣ ਨੂੰ ਤਿਆਰ ਹੀ ਕੋਈ ਨਹੀਂ ਕਿਉਂਕਿ ਉਹਨਾਂ ਅਫਸਰਾਂ ਤੋਂ ਹੁਣ ਕੀ ਹੋਇਆ ਅਫਸਰ ਦਾ ਕੀ ਹੈ ਉਹਨਾਂ ਨੇ ਮੁੜ ਕੇ ਉਹੀ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਵੱਖਰਾ ਬਦਲਾਅ ਦੇਵਾਂਗੇ ਉਹੀ ਕੁਝ ਕਰ ਰਿਹਾ ਜੋ ਪਿੱਛੇ ਹੁੰਦਾ ਸੀ ਉਹੀ ਕੁਝ ਹੋ ਰਿਹਾ ਉਹੀ ਹਲਕਾ ਅਚਾਰ ਜਿੱਥੇ ਕੋਈ ਜਿੱਤਿਆ ਉਥੇ ਹਲਕਾ ਅਚਾਰ ਉਹਦੀ ਮਰਜ਼ੀ ਨਾਲ ਐਸਐਚਓ ਉਹਦੀ ਨਾਲ ਥਾਣੇਦਾਰ ਹੁਣ ਜਿਹੜੀਆਂ ਪੰਚਾਇਤਾਂ ਬਣ ਗਈਆਂ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਕਿਉਂਕਿ ਉਹ ਤੰਤਰ ਉਹਨਾਂ ਨੂੰ ਦੱਸਦਾ ਕਿਉਂਕਿ ਜੇ ਤੰਤਰ ਵਿਹਲਾ ਹੋ ਗਿਆ ਸਾਡੇ ਤੋਂ ਪੋਲੀਟੀਕਲ ਬੰਦਿਆਂ ਤੋਂ ਤੇ ਫੇਰ ਤੰਤਰ ਨੇ ਵੇਖਲਾ ਪੈਣਾ ਉਹਨਾਂ ਨੂੰ ਜੇ ਤੰਤਰ ਜੇ ਪੋਲੀਟੀਕਲ ਬੰਦੇ ਕਿਤੇ ਜਦੋਂ ਵਿਹਲੇ ਹੋਗੇ ਤੇ ਫੇਰ ਤੁਹਾਡੀ ਨਿਗਾ ਸੌਰੀ ਤੰਤਰ ਤੇ ਪੈ ਜਾਣੀ ਹੈ ਸਾਰਿਆਂ ਦੀ ਤੁਹਾਨੂੰ ਉਲਝਾ ਕੇ ਰੱਖਦੇ ਐ ਤੁਹਾਨੂੰ ਮੂਰਖ ਬਣਾ ਕੇ ਰੱਖਦੇ ਐ ਵੀ ਲਓ ਜੀ ਹੁਣ ਫਲਾਣੇ ਪੋਲੀਟੀਕਲ ਬੰਦੇ ਨੂੰ ਫੜ ਲਓ ਹੁਣ ਉਹਨੂੰ ਫੜ ਲਓ ਤੇ ਗਾਂਹ ਕਿਉਂ ਨਹੀਂ ਤੁਰਦੇ ਕਿਉਂਕਿ ਜਦੋਂ ਤੁਸੀਂ ਗਾਂਹ ਤੁਰਨਾ ਆ ਇਹ ਗਲਾਵੇ ਚ ਆਈਐਸਆਈ ਕੇ ਅਧਿ ਹੱਥ ਪਹਿਣਾ ਏ ਤਾਂ ਤੁਸੀਂ ਪਾਉਣਾ ਹੀ ਨਹੀਂਗਾ ਆਈਐਸਆਈ ਪੀਐਸ ਨੂੰ ਪਹਿਣਾ ਹੀ ਨਹੀਂ ਹੱਥ ਆ ਜਿਹੜੀ ਅੰਮ੍ਰਿਤਸਰ ਦੇ ਵਿੱਚ ਹੈ ਦੋ ਠੇਕੇਦਾਰ ਨੇ ਸਾਡੇ ਇੱਕ ਪ੍ਰਾਤਨ ਕਿਸੇ ਤੇ ਢੜਨਾ ਸੀ ਹੁਣ ਇੱਕ ਦੂਜਾ ਦੂਜੀ ਧਿਰਨਾ ਹੋ ਗਿਆ ਹਰ ਵਾਰ ਐਕਸਾਈ ਦੇਖੋ ਠੇਕੇਦਾਰ ਨੇ ਬਿਜ਼ਨਸ ਮੈਨ ਨੇ ਉਹਨਾਂ ਨੇ ਠੇਕੇ ਲੈਣੇ ਨੂੰ ਤਾਂ ਤਾਂਦਾ ਆ ਹਰ ਵਾਰ ਉਹਨਾਂ ਟੂਲ ਬਣਾ ਕੇ ਐਕਸਾਈ ਡਿਪਾਰਟਮੈਂਟ ਕਹਿੰਦਾ ਪੂਲ ਕਰੋ ਠੱਕੇ ਨਾਲ ਪੂਲ ਕਰਾਇਆ ਏਕੀ ਪਿਛਲੀ ਵਾਰੀ ਵੀ ਨਾ ਠੱਕੇ ਨਾਲ ਕਰਾਇਆ ਕਿਉਂਕਿ ਐਕਸਾਈਡ ਡਿਪਾਰਟਮੈਂਟ ਤੇ ਪਾਏ ਮੰਤਰੀ ਤੱਕ ਜਾਣੇ ਸੈਕਟਰੀ ਐਕਸਾਈਡ ਤੱਕ ਜਾਣੇ ਚੀਫ ਸੈਕਟਰੀ ਤੱਕ ਜਾਣੇ ਕੰਨ 골 ਕੇ ਸੁਣ ਲੋ ਭਲੇ ਖਾਣਾ ਰਵੇ ਤੁਹਾਨੂੰ ਮੈਂ ਕੋਈ ਜ਼ੁਬਾਨ ਤਪਕੇ ਨਹੀਂ ਗੱਲ ਕਰ ਰਿਆ ਤੁਹਾਡੇ ਸਾਰੇ ਤੱਕ ਪਏ ਹੁੰਦੇ ਜੇ ਨਾ ਹੁੰਦੇ ਹਣ ਤੇ ਇਹ ਜਿਹੜੀ ਐਮ ਆਰ ਪੀ ਜੋ ਤੁਸੀਂ ਤੈਅ ਕਰਦੀ ਸਰਕਾਰ ਉੱਤੇ ਸ਼ਰਾਬ ਵੇਚੇ ਕਦੀ ਵੀ ਨਹੀਂ ਮਿਲਦੀ ਪੰਜਾਬ ਚ ਕਦੀ ਵੀ ਨਹੀਂ ਮਿਲਦੀ ਸ਼ਰਾਬ ਉਸ ਪੱਧਰ ਤੇ ਕਿਉਂਕਿ ਠੇਕੇਦਾਰ ਕੀ ਕਰੇ ਠੇਕੇਦਾਰ ਮਰ ਜਾਂਦਾ ਤੁਹਾਡੇ ਇਹਨਾਂ ਦੇ ਚੁੰਗਲ ਜਾ ਕੇ ਉਹਨਾਂ ਦਾ ਨੋਚਲੇ ਦੇ ਗਿਰਜਾਂ ਕੋ ਪੈ ਜਾਂਦੇ ਅੱਜ ਵੀ ਉਹ ਆ ਅਫਸਰ ਤੇ ਉਹਨੂੰ ਮਤਲਬ ਡਾਂਗ ਦੇ ਕੇ ਉਹਨਾਂ ਨੇ ਕਿਆ ਵੀ ਕਰੋ ਲਾਓ ਵੱਧ ਰੇਟ ਦੇ ਵਿੱਚ ਉਹ ਤੁਹਾਨੂੰ ਤਨਖਾਹਾਂ ਦਿੱਤੀਆਂ ਸੀ ਰੇਟ ਤੇ ਸਪਲਾਈ ਦੇਣ ਲਈ ਤੁਹਾਨੂੰ ਵੱਧ ਰੇਟ ਦੇ ਚੀਜ਼ ਬੋਲ ਲਈ ਤਨਖਾਹਾਂ ਦਿੰਦੇ ਔਰ ਇਹੀ ਕਾਰਨ ਹੈ ਮਹਿੰਗੀ ਸ਼ਰਾਬ ਸੀ ਉੱਥੇ ਦੇਸੀ ਉੱਥੇ ਗਰੀਬਾਂ ਨੇ ਅਲਕੋਹਲ ਪੀਣੀ ਸ਼ੁਰੂ ਕਰਤੀ ਆ ਪਿਛਲੇ 5-4 ਸਾਲਾਂ ਤੋਂ ਤੁਹਾਡੇ ਸਾਈਡ ਡਿਪਾਰਟਮੈਂਟ ਦੇ ਘਰ ਭਰਨ ਕਰਕੇ ਤੁਹਾਡਾ ਬੇੜਾ ਘਰ ਕੋਇਆ ਪੰਜਾਬ ਦੇ ਸਾਰਾ ਤਨ ਮਤ ਗੱਲ ਦੱਸਾਂ ਤੁਸੀਂ ਹਰ ਨਵੇਂ ਪੋਲੀਟੀਕਲ ਬੰਦੇ ਨੂੰ ਇਸ ਬੰਦੇ ਫਸਾਉਂਦੇ ਜੀ ਆ ਜਿਹੜੇ ਬਣ ਮੇ ਆਏ ਸੀ ਮੈਂ ਕਿਹਾ ਸੀ ਮੁੱਖ ਮੰਤਰੀ ਨੂੰ ਮੈਂ ਕਿਹਾ ਇਹ ਅੱਜ ਤੇ ਕੋਰੇ ਨੇ ਪਰ ਇਹ ਬਚ ਨਹੀਂ ਸਕਣੇ ਮੈਂ ਕਿਹਾ ਸੀ ਜੇ ਮੁੱਖ ਮੰਤਰੀ ਸਾਹਿਬ ਸੁਣ ਕੇ ਚੋਣ ਲੈਣ ਮੇਰੀਗਾ ਮੈਂ ਤੁਹਾਨੂੰ ਕਿਹਾ ਸੀ ਜਾਂ ਤੇ ਇਹਨਾਂ ਦੀਆਂ ਤਨਖਾਹਾਂ ਵਧਾ ਦਿਓ ਜਿਹੜਾ ਪੰਜਾਬ ਸਾਰਾ ਰੌਲਾ ਪਾ ਲਿੰਦੇ ਸਾਰੇ ਤੁਸੀਂ ਤਨਖਾਹਾਂ ਨਾਲ ਵਧਾਓ ਪੰਜਾਬ ਜੀ ਹਜ਼ਾਰ-ਹਜ਼ਾਰ ਰੁਪਇਆ ਜਦੋਂ ਬੰਦੇ ਨੂੰ ਲਾਲਚ ਪੈ ਜਾਂਦਾ ਦਬਲ ਫਿਰ ਤਿੰਨ ਚਾਰ ਗੁਣਾ ਤੁਸੀਂ ਹਰ ਨਵੇਂ ਪੋਲੀਟੀਕਲ ਬੰਦੇ ਨੂੰ ਇਸ ਬੰਦੇ ਫਸਾਉਂਦੇ ਜੀ ਅਰੇ ਬਣ ਮੈਂ ਆਇਆ ਸੀ ਮੈਂ ਕਿਹਾ ਸੀ ਮੁੱਖ ਮੰਤਰੀ ਨੂੰ ਮੈਂ ਕਿਹਾ ਇਹ ਅੱਜ ਤੇ ਕੋਰੇ ਨੇ ਪਰ ਇਹ ਬਚ ਨਹੀਂ ਸਕਣੇ ਮੈਂ ਕਿਹਾ ਸੀ ਜੇ ਮੁੱਖ ਮੰਤਰੀ ਸਾਹਿਬ ਸੁਣਗੇ ਚੋਣ ਲੈਣ ਮੇਰੀਗਾ ਮੈਂ ਤੁਹਾਨੂੰ ਕਿਹਾ ਸੀ ਜਾਂ ਤੇ ਇਹਨਾਂ ਦੀਆਂ ਤਨਖਾਹਾਂ ਵਧਾ ਦਿਓ ਜਿਹੜਾ ਪੰਜਾਬ ਸਾਰਾ ਰੌਲਾ ਪਾ ਲਿੰਦੇ ਸਾਰੇ ਤੁਸੀਂ ਤਨਖਾਹਾਂ ਦਾ ਵਧਾਓ ਪੰਜਾਬ 5000 ਹਜ਼ਾਰ 7000 ਹਜ਼ਾਰ ਰੁਪਇਆ ਜਦੋਂ ਬੰਦੇ ਨੂੰ ਲਾਲਚ ਪੈ ਜਾਂਦਾ ਦਬਲ ਫਿਰ ਤਿੰਨ ਚਾਰ ਗੁਣਾ ਕਰਪਸ਼ਨ ਕਰਦਾ ਹੈ ਅੱਜ ਉਹਨਾਂ ਨੂੰ ਸੁਆਦ ਪੈ ਗਿਆ ਉਹ ਤੰਤਰ ਨੇ ਆਪਣੇ ਕਬਜ਼ੇ ਚ ਲੈ ਲਿਆ ਤੇ ਇੱਕ ਸਾਈਜ ਵਾਲਿਆਂ ਨੇ ਲੁੱਟਿਆ ਦਬਾ ਕੇ ਜੀਐਸਟੀ ਵਾਲੇ ਫੜੇਗੇ ਕਿੰਨੇ ਜੀਐਸਟੀ ਵਾਲੇ ਅੰਦਰ ਦਿੱਤੇ ਤੁਸੀਂ ਜੀਐਸਟੀ ਦਾੜਾ ਕਪੜਾ ਸੀ ਕੀ ਹੋਇਆ ਪਰ ਕਿਉਂਕਿ ਜਦੋਂ ਜਦੋਂ ਗਾਜ ਤੁਹਾਡੇ ਨਾਲ ਦੁਰਨੀ ਹੈ ਉਦੋਂ ਤੁਸੀਂ ਉਹਦਾ ਡਾਇਰੈਕਸ਼ਨ ਚੇਂਜ ਕਰਨੀ ਹੈ ਜਾਂ ਉਹਨੂੰ ਬਰੀ ਕਰਨਾ ਹੈ ਜਾਂ ਉਹਦੇ ਰੂਪ ਪ੍ਰੂਫ ਰਵਾਧਵਾ ਕਰਨੇ ਅੱਜ ਵੀ ਅਮਰਸਰ ਦੇ ਵਿੱਚ ਢੱਲੇ ਨਾਲ ਮੈਂ ਕਹਿ ਰਿਹਾ ਚੈਲੰਜ ਕਰ ਰਿਹਾ ਤੁਹਾਨੂੰ ਡਿਪਾਰਟਮੈਂਟ ਨੂੰ ਵੀ ਸਰਕਾਰ ਨੂੰ ਵੀ ਢੱਲੇ ਨਾਲ ਡੜਾ ਸੱਟਾ ਨਕਲੀ ਸ਼ਰਾਬ ਚਿੱਟਾ ਟੜ ਲੈਣਾ ਵਿਗਦਾ ਠੀਕ ਹੈ ਕਮਿਸ਼ਨਰ ਕਾਰਵਾਈ ਕਰਕੇ ਫੜ ਰਿਹਾ ਹੈ ਪਰ ਜ਼ਮੀਨ ਤੇ ਕੋਈ ਫਰਕ ਨਹੀਂ ਜਾਏਗਾ ਮੈਂ ਤੁਹਾਨੂੰ ਦੱਸ ਦਿਆਂ ਪਿੰਡਾਂ ਚ ਪਿੰਡਾਂ ਚ ਟੜ ਲੈਣਾ ਵਿਗਦਾ ਜੇ ਮਾੜਾ ਮੋਟਾ ਫਰਕ ਜਿੱਥੇ ਕੋਈ ਮਾੜਾ ਮੋਟਾ ਡੰਡਾ ਘੜਕਾਉਂਦੇ ਆ ਦੋ ਦਿਨ ਬੰਦ ਹੈ ਕੌਣ ਜ਼ਿੰਮੇਵਾਰ ਹੈ ਇਹ 14-14 ਮਰਨਗੇ ਤੇ ਫੇਰ ਆਓਗੇ ਹੋਰ ਮਰਨ ਦੀ ਟੀ ਕਰ ਰਹੇ ਨੇ ਕੀ ਜ਼ਿੰਮੇਵਾਰੀਆਂ ਨੇ ਆਪਣੀਆਂ ਸਰਕਾਰ ਦੀਆਂ ਕੀ ਜ਼ਿੰਮੇਵਾਰੀਆਂ ਨੇ ਇਦੇ ਵਾਸਤੇ ਉਹਨਾਂ ਸਭ ਕੇ ਉੱਤੇ ਡਿਪੈਂਡ ਹੋਣਾ ਪਊਗਾ ਅਸੀਂ ਲੋਕ ਤੈਅ ਕਰ ਰਹੇ ਸੀ ਸਾ ਕਿ ਜੇ ਸੀਜ਼ਫਾਇਰ ਹੋਈ ਹੈ ਜੰਗਬੰਦੀ ਚੋਈਦਾ ਉੱਤੋਂ ਮਰੇ ਆ ਮਤਲਬ ਸਾਡਾ ਤੇ ਟੂਰਿਸਟ ਸਾਰਾ ਭੱਜ ਗਿਆ ਅਸੀਂ ਤਾਂ ਸਰਕਾਰ ਨੂੰ ਚਿੱਠੀ ਲਿਖ ਰਹੇ ਆ ਵੀ ਸਾਨੂੰ ਆਰਥਿਕ ਪੈਕੇਜ ਦਿਓ ਸਾਡਾ ਹੋਰ ਨਹੀਂ ਕੁਝ 2 ਲੱਖ ਮੁੰਡੇ ਸਾਡਾ ਨੌਜਵਾਨ ਜਿਹੜਾ ਚਿੱਟਾ ਪਾਕਿਸਤਾਨ ਤੋਂ ਆਉਂਦਾ ਓਨੇ ਮਾਰੇ ਭੀਂਦੇ ਪਤਾ ਸਾਲਾਂ ਚ ਉੱਚ 80 ਤੋਂ 90% ਸਿੱਖ ਮਰੇ ਮਨਾਂ ਦੇ ਯੱਕ ਘੋਲਣਾ ਚਾਹੁੰਦਾ ਜਿਹੜੇ ਪਾਕਿਸਤਾਨ ਦੇ ਤੇ ਅੱਛੀ ਬੰਦੇ ਆ ਸਾਡੇ ਨਗਰ ਕੁਝੀ ਕੀਤੀ ਉਹਨੇ ਔਰ 15 20 ਲੱਖ ਮੁੰਡਾ ਸਾਡਾ ਇੱਥੋਂ ਭੱਜ ਗਿਆ ਵਿਚਾਰੇ ਡਰਦੇ ਚਿੱਟੇ ਤੋਂ ਮਤਲਬ ਨਸ਼ਿਆਂ ਤੋਂ ਲੋਕੀ ਘਰ ਛੱਡ ਕੇ ਬਾਹਰ ਭੱਜ ਗਏ ਤੇ ਰਹਿੰਦੇ ਗੁੰਦੇ ਆ ਦੂਜਾ ਜਿਹੜਾ ਪਾਕਿਸਤਾਨ ਇੰਡੀਆ ਦੇ ਅੰਦਰ ਪਾਕਿਸਤਾਨ ਨੱਚੇ ਦਾ ਦੂਜਾ ਇਹਨਾਂ ਬੇੜਾ ਕਰ ਕਰਤਾ ਸਾਡਾ ਕੁਝ ਕੁਝ ਜਵਾਬ ਦੇਣੀ ਹੈਗੀ ਕਿਸੇ ਦੀ ਕੋਈ ਡੀਜੀਪੀ ਵੀ ਜਵਾਬ ਦੇਈ ਨਹੀਂ ਕੋਈ ਐਡੀਜੀਪੀ ਕੋਈ ਸੀਆਈਡੀ ਕੋਈ ਇੰਟੈਲੀਜੈਂਟ ਕਿੱਥੇ ਨੇ ਮੁੱਖ ਮੰਤਰੀ ਜੱਬ ਕਿਤੇ ਨੇ ਜੇ ਤੁਸੀਂ ਕਹਿੰਦੇ ਜੇ ਮੈਂ ਭ੍ਰਿਸ਼ਟਾਚਾਰ ਨਹੀਂ ਕਰਦਾ ਠੀਕ ਹੈ ਮੰਨਿਆ ਫਿਰ ਲਾਓ ਅਸਤੀਫੇ ਸਾਰਿਆਂ ਦੇ ਲਾਓ ਸਾਰੇ ਡੀਏਜੀ ਤੋਂ ਲੈ ਕੇ ਡੀਜੀਪੀ ਤੱਕ ਲਾਓ ਚੇਂਜ ਦੋ ਅੰਦਰੋਂ ਟਰਮੀਨੇਟ ਕਰੋ ਇਹਨਾਂ ਨੂੰ ਜੌਬ ਤੋਂ ਕੀ ਕਰ ਰਹੇ ਨੇ ਇੱਥੇ ਸਾਰੇ ਇਹ ਨੇ ਪੁਰਾਣੇ ਬੈਠੇ ਨੇ ਜਿਨ੍ਹਾਂ ਨੂੰ ਪਤਾ ਕੌਣ ਕੀ ਕੀ ਕਰਦਾ ਜਿਹੜੇ ਐਸਐਚਓ ਤੋਂ ਲੈ ਕੇ ਐਸਐਸਪੀ ਬਣੇ ਨੇ ਉਹਨੇ ਜ਼ਿਲ੍ਹੇ 'ਚ ਬੈਠੇ ਨੇ ਕੀ ਕਰਦੇ ਨੇ ਇੱਥੇ ਸਭ ਤੋਂ ਕੀ ਨੌਕਰੀ ਹੈ ਪੁਲਿਸ ਦੀ ਕਿਉਂ ਸਵਾਰਜਾਣਾ ਲੱਗਣਾ ਪੈਂਦਾ ਇਹਦੇ ਤੇ ਪੈਸੇ ਕਰਕੇ ਆ ਪੈਸੇ ਕਰਕੇ ਦੰਦਰ ਦੇ ਦਿਓ ਜਾਂ ਤੇ ਸਾਰਿਆਂ ਨੂੰ ਇਹਦੇ ਮੁੱਖ ਮੰਤਰੀ ਸਾਹਿਬ ਮੈਂ ਤੁਹਾਡੇ ਦਰਜ਼ਾਇਨ ਮੰਗਦਾ ਜਾਂ ਤੇ ਇਹਨਾਂ ਨੂੰ ਅੰਦਰ ਦੇ ਦਿਓ ਤੇ ਪੰਜਾਬ ਛੱਡ ਦਿਓ ਪਤਾ ਲੱਗਦਾ ਜਿੱਦਾਂ ਤੇ ਪੰਜਾਬ ਨੂੰ ਭਗਵੰਤ ਸਿੰਘ ਮਾਨ ਦਾ ਅੱਜ ਦੱਸੋ ਉਹਨਾਂ ਦਾ ਖਲੋਤੇ ਦੇ ਤੇ ਜੇ ਤੁਸੀਂ ਨਾ ਕੀਤਾ ਕੱਪੜਾ ਝਾੜ ਡੀਐਸਪੀ ਕਰਤਾ ਜੀ ਇੰਸਪੈਕਟਰ ਕਰਤਾ ਮੈਂ ਨਹੀਂ ਮੰਨਦਾ ਇਹਨੂੰ ਮੈਂ ਨਹੀਂ ਮੰਨਦਾ ਇਹ ਪ੍ਰਾਣੇ ਪ੍ਰਾਣੇ ਪਾਪ ਪਾਪੀ ਨੇ ਇੱਥੇ ਬੜੇ ਬੜੇ ਵੱਡੇ ਮਾਫੀਆ ਚ ਔਰ ਕੋਈ ਚਿੱਟ ਕੱਪੜੀ ਆ ਨੇੜੇ ਦਲਾਲ ਨੇ ਪਛਾਣੋ ਜੇ ਨਾ ਪਤਾ ਲੱਗੇ ਤੇ ਮੇਰੇ ਕੋ ਆ ਜਿਓ ਦੱਸ ਦੂੰਗਾ ਸਾਰੇ ਪਰ ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ ਅਸੀਂ ਅਸੀਂ ਤਾਂ ਇਲੈਕਸ਼ਨਾਂ 'ਚ ਲੜੇ ਆ ਅਸੀਂ ਤਾਂ ਕਾਨੂੰਨ ਬਣਾਉਣ ਨੂੰ ਬਣੇ ਪਾਲਸੀਆਂ ਬਣਾਉਣ ਨੂੰ ਇੰਪਲੀਮੈਂਟ ਕਿਉਂ ਨਾ ਕਰੋ ਜੀ ਤੁਸੀਂ ਮੁੱਖ ਮੰਤਰੀ ਸਾਹਿਬ ਇੱਕ ਹੀ ਕੰਮ ਹੈ ਜਾ ਤੇ ਤੁਸੀਂ ਰਿਜਾਇਨ ਕਰਦੇ ਹੋ ਤੇ ਜਾਏ ਸਾਰੇ ਅੰਦਰ ਦੇ ਮੇਰੇ ਕੋਲ ਇਲੈਕਸ਼ਨਾਂ ਜਿੱਤਣ ਲਈ ਤੁਸੀਂ ਬਹੁਤ ਪੁੱਲਸ ਨੂੰ ਖੁੱਲਾ ਦਿੱਤੀਆਂ ਨੇ ਇਲੈਕਸ਼ਨ ਤੇ ਫਿਰ ਮੁੱਖ ਪ੍ਰਧਾਨ ਜਾ ਕੇ ਫੇਰ ਕਰਾਂਗੇ ਬਹੁਤ ਮਰ ਗਏ ਨੇ ਬਹੁਤ ਪ੍ਰਾਈਮ ਮਿਨਿਸਟਰ ਤੱਕ ਵੀ ਵਿਚਾਰੇ ਚਲੇ ਗਏ ਨੇ بڑے بڑے ਧੜਲੇਦਾਰ ਆਗੂ ਹੁੰਦੇ ਸਭ ਚਲੇ ਗਏ ਕੀ ਹੋਇਆ ਪੰਜਾਬ ਚ ਦੁਨੀਆ ਚੱਲਦੀ ਰਹਿਣੀ ਆ ਪਰ ਨਾ ਉਹਨਾਂ ਦਾ ਰਹੂਗਾ ਜਿਹੜਾ ਕੁਝ ਕਰਕੇ ਜਾਊਗਾ ਨਾ ਉਹਦਾ ਰਹਿਣਾ ਹੈ ਤੁਹਾਨੂੰ ਰੱਬ ਨੇ ਮੌਕਾ ਦਿੱਤਾ ਕਰਕੇ ਵਿਖਾਓ ਕਰਕੇ ਵਿਖਾਓ ਇਲੈਕਸ਼ਨ ਇਲੈਕਸ਼ਨਾਂ ਜਿੱਤਦਾ ਹੁੰਦੀ ਰਹਿਣੀ ਹੈ ਇਲੈਕਸ਼ਨ ਕਰਕੇ ਇਹ ਨਹੀਂ ਖੁੱਲਾ ਨਾ ਦੋ ਕਿ ਨਸ਼ੇ ਵੇਚਣ ਵਾਲੇ ਔਰ ਨਸ਼ੇ ਬਕਾਉਣ ਵਾਲੇ ਬੰਦੇ ਜਿਹੜੇ ਆ ਉਤਣਾ ਲੈਣਾ ਸਰਕਾਰ ਚ ਦੇਖਣ ਇਹ ਨਹੀਂ ਹੋਣਾ ਚਾਹੀਦਾ ਸਿਰਫ ਜ਼ੀਰੋ ਟੋਲਰੈਂਸ ਟੀਵੀ ਦੇ ਅਖਬਾਰ ਤੇ ਨਹੀਂ ਹੋਣੀ ਚਾਹੀਦੀ ਤਲਾ ਤਲ ਤੇ ਦੇਖਣੀ ਚਾਹੀਦੀ ਮੈਂ ਆਸ ਕਰਦਾ ਕਿ ਇਸ ਪ੍ਰੈਸ ਕਾਨਫਰੰਸ ਦਾ ਅਸਰ ਬਹੁਤ ਹੋਊਗਾ ਤੇ ਜੇ ਤੁਸੀਂ ਇਹ ਨਾ ਕੀਤਾ ਮੁੱਖ ਮੰਤਰੀ ਸਾਹਿਬ ਤੇ ਤੀਜੀ ਪ੍ਰੈਸ ਕਾਨਫਰੰਸ ਕੋ ਦੋ ਚਾਰ ਦਿਨ ਵੇਟ ਕਰਕੇ ਫਿਰ ਹੋਊਗੀ ਕਿਉਂਕਿ ਹੁਣ ਛੱਡਣਾ ਨਹੀਂ ਗਾ ਇਸ ਚੀਜ਼ ਨੂੰ ਅਸੀਂ ਬੁੱਤ ਆਪਣੇ ਆਪਣੇ ਇਲਾਕੇ 'ਚ ਮਰੌਣੇ ਨਹੀਂ ਗੇ ਬਹੁਤ ਮਰ ਗਏ ਕੋਈ ਚਟੇ ਨੇ 70 ਮਿਸ਼ਾਤ ਤੇ ਕੋਈ ਅਲਕੋਹਲ ਦੇ ਸਵਾਬ ਮਿਸ਼ਾਤ ਤੇ ਕੋਈ ਆ ਧੜੇ ਸੱਟੇ ਨੇ ਸਾਡੇ ਗੈਂਗਸਟਰ ਬਣਾਉਂਦੇ ਔਰ ਇਹਦੇ ਜਿਹੜੇ ਦਲਾਲ ਨੇ ਜਿਹੜੇ ਤੁਹਾਡੇ ਮੈਂ ਹੁਣ ਕਹਿ ਦਿੰਨਾ ਕਮਿਸ਼ਨਰ ਟਾਈਪ ਬੰਦਿਆਂ ਨੂੰ ਜਿਹੜੇ ਪਿਛਲੀ ਪਿਛੋਕੜ ਬੋਲਾ ਅਮਰਸਰ ਦਾ ਹਾਇਰ ਜਿਹੜੇ ਅਥਾਰਟੀ ਅਫਸਰ ਹੈ ਜਿਹੜੇ ਉਹਨਾਂ ਦੇ ਦਲਾਲ ਨੇ ਉਹਨਾਂ ਦੇ ਕੰਟਰੋਲ ਕਰਕੇ ਅੰਦਰ ਦਿਓ ਉਹਨਾਂ ਨੂੰ ਇਹਨਾਂ ਸਾਰਿਆਂ ਦੇ ਵਿੱਚ ਵਿੱਚੇ ਉਹਨਾਂ ਨੂੰ ਟਰਮੀਨੇਟ ਕਰੋ ਜੋਬ ਉਹਨਾਂ ਦੀ ਤੇ ਜੇ ਨਹੀਂ ਪਤਾ ਲੱਗਦਾ ਤੇ ਮੇਰੇ ਕੋ ਆ ਜਾਓ ਮੈਂ ਦੱਸ ਦਿੰਦਾ ਇਹਨਾਂ ਨੇ ਸੱਤਿਆਨਾਜ਼ ਮਾਰਿਆ ਗੁਰੂ ਨਗਦੀ ਦਾ ਸਾਡਾ ਕੋਈ ਟੂਰਿਸਟ ਆਉਂਦਾ ਕਦੀ ਉਹ ਤਾਂ ਬੈਗ ਚੋਰੀ ਕਦੀ ਮੋਬਾਈਲ ਚੋਰੀ ਨਾਓ ਫਿਰ ਉਹਨੂੰ ਕਹਿੰਦੇ ਰਿਪੋਰਟ ਨਾ ਲਿਖਾਇਓ ਤੁਹਾਨੂੰ ਬਾਹਰ ਜਾਣਾ ਪੈਣਾ ਉਹਨੂੰ ਪਹਿਲਾਂ ਡਰਾਇਆ ਹੁੰਦਾ ਕਿਉਂਕਿ ਲਾਤੀ ਇਹਨੇ ਵਿਗਾੜ ਬੈਠੇ ਆ ਸੋ ਇਸ ਕਰਕੇ ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਇੱਕੋ ਹੀ ਬੇਨਤੀ ਹੈ ਜਾ ਤੇ ਇਹਨਾਂ ਨੂੰ ਲਾ ਦੇ ਇਹਨਾਂ ਤੋਂ ਗਣੋ ਲਾਓ ਇਹਨਾਂ ਨੂੰ ਟਰਮੀਨੇਟ ਕਰੋ ਦੋ ਚਾਰ ਤੇ ਫੇਰ ਸਮਝ ਪੈਂਦੀ ਸਾਨੂੰ ਵੀ ਤੁਸੀਂ ਕੁਝ ਕੀਤਾ ਜੇ ਆ ਡੀਐਸਪੀ ਕਰਤਾ ਜੀ ਦੱਸ ਫੜ ਲੇ ਜੀ ਕੀ ਹੋਣਾ ਜਿਹੜੇ ਪੰਜ ਜੋੜ ਵੜਾਏ ਦੋ ਪਤਾ ਲੱਗ ਰਿਹਾ ਨਸ਼ੇ ਵਾਲਿਆਂ ਦੇ ਇਹਨਾਂ ਨੂੰ ਪਤਾ ਨਹੀਂ ਆ ਜੰਡਿਆਲੇ ਜਿਹੜਾ ਤੁਹਾਡੇ ਜਿਹੜੇ ਡੀਆਈਜੀ ਸਾਹਿਬ ਇਹਨੂੰ ਪੁੱਛੋ ਜੰਡਿਆਲੇ ਵੇਚਦਾ ਨਹੀਂ ਅਲਕੋਹਲ ਰੋਕੀ ਰੋਂਦੇ ਆ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਇਹਨਾਂ ਦੀ ਇੰਟੈਲੀਜੈਂਸ ਕਿੱਥੇ ਆ ਇਹ ਤੁਹਾਨੂੰ ਰਿਪੋਰਟ ਦਿੰਦੇ ਆ ਤੇ ਬਾਰਡਰ ਜਾਂਦੇ ਨੇ ਇਹਨਾਂ ਕੋਈ ਦੋਵੇਂ ਜਲੇ ਤਰਨਤਾਰ ਚ ਕਿਉਂਕਿ ਤਰਨਤਾਰ ਚ ਵੀ ਆਉਂਦੇ ਆ ਹਲਾਤ ਪੁੱਛੋ ਲੋਕਾਂ ਦੇ ਕੀ ਨੇ ਪਰ ਪੰਜਾਬ ਦੇ ਬੀਜਪੀ ਨੇ ਜੋ ਐਸਐਸਪੀ ਨੂੰ ਸੀਪੀਜ਼ ਨੂੰ ਜਿਹੜੇ ਨੇ ਜਿੱਤਨੇ ਕੱਤੀ ਮੈਦ ਤੇ ਨਸ਼ਾ ਚੜਾ ਕੇ ਖਤਮ ਹੋਣਗੇ ਜਦੋਂ ਉਸ ਤੋਂ ਬਾਅਦ ਇਹੋ ਉਹਨਾਂ ਦੇ ਕਾਰਵਾਈਆਂ ਹੋਣ ਜਿਹਨੂੰ ਕਿਸੇ ਨੇ ਚਿਰ ਹੁਣ ਮਰ ਕੇ ਇਹਦੀ ਕਿੱਥੇ ਕਰਨੀ ਆ ਇਹ ਤਾਂ ਪੁਰਾਣਾ ਹੈ ਫਿਰ ਸ਼ਰਮ ਵਾਲੀ ਗੱਲ ਹੈ ਜਦੋਂ ਮੈਨੂੰ ਦੁੱਖ ਆਉਂਦਾ ਵਾ ਵੀ ਇੱਕ ਐਸਐਸਪੀ ਨਾਲ ਉਹਦੀ ਬੱਟੀ ਅਫਸਰ ਨਸ਼ੇ ਤਸਕਦਾ ਘਰ ਬੈਠ ਲੋਕੇ ਟਾਂਦੇ ਉਹ ਲਨਤ ਹੈ ਯਾਰ ਤੁਹਾਨੂੰ ਤੁਹਾਡੇ ਅੰਦਰ ਬਣਿਆ ਤੁਹਾਡੇ ਹੁੰਦੇ ਆ ਬਣਿਆ ਸਾ ਕੋਈ ਟੂਰਿਸਟ ਆਉਂਦਾ ਕਦੀ ਉਹ ਤਾਂ ਬੈਗ ਚੋਰੀ ਕਦੀ ਮੋਬਾਈਲ ਚੋਰੀ ਨਾ ਫਿਰ ਉਹਨੂੰ ਕਹਿੰਦੇ ਰਿਪੋਰਟ ਨਾ ਲਖਾਇਓ ਤੁਹਾਨੂੰ ਬਾਹਰ ਜਾਉਣਾ ਪੈਣਾ ਉਹਨੂੰ ਪਹਿਲਾਂ ਡਰਾਇਆ ਜਾਂਦਾ ਕਿਉਂਕਿ ਲਾਤੀ ਇਹਨੇ ਵਿਗਾੜ ਬੈਠੇ ਆ ਸੋ ਇਸ ਕਰਕੇ ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਇੱਕੋ ਹੀ ਬੇਨਤੀ ਹੈ ਜਾਂ ਤੇ ਇਹਨਾਂ ਨੂੰ ਲਾ ਦੇ ਇਹਨਾਂ ਤੋਂ ਗਣੋ ਲਾਓ ਇਹਨਾਂ ਨੂੰ ਟਰਮੀਨੇਟ ਕਰੋ ਦੋ ਚਾਰ ਤੇ ਫਿਰ ਸਮਝ ਪੈਂਦੀ ਸਾਨੂੰ ਵੀ ਤੁਸੀਂ ਕੁਝ ਕੀਤਾ ਜਿਹਾ ਡੀਐਸਪੀ ਕਰਤਾ ਜੀ ਦੱਸ ਫੜ ਲੇ ਜੀ ਕੀ ਹੋਣਾ ਜਿਹੜੇ ਪੰਜ ਜੋੜ ਬਣਾਏ ਤੋਂ ਪਤਾ ਲੱਗ ਰਿਹਾ ਨਸ਼ੇ ਵਾਲਿਆਂ ਦੇ ਇਹਨਾਂ ਨੂੰ ਪਤਾ ਨਹੀਂ ਅਜਂਡਿਆਲੇ ਜਿਹੜਾ ਤੁਹਾਡੇ ਜਿਹੜੇ ਡੀਆਈਜੀ ਸਾਹਿਬ ਇਹਨੂੰ ਪੁੱਛੋ ਜਂਡਿਆਲੇ ਵੇਚਦਾ ਨਹੀਂ ਅਲਕੋਹਲ ਲੋਕੀ ਰੋਂਦੇ ਆ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਇਹਨਾਂ ਦੀ ਇੰਟੈਲੀਜੈਂਸ ਕਿੱਥੇ ਆ ਇਹ ਤੁਹਾਨੂੰ ਰਿਪੋਰਟ ਦਿੰਦੇ ਆ ਤੇ ਬਾਹਰ ਰਹਿੰਦੇ ਨੇ ਇਹਨਾਂ ਕੋਲ ਦੋਵੇਂ ਜ਼ਿਲ੍ਹੇ ਤਰਨਤਾਰਨ ਕਿਉਂਕਿ ਤਰਨਤਾਰਨ ਚ ਵੀ ਆਉਂਦਾ ਹੈ ਹਾਲਾਤ ਪੁੱਛੋ ਲੋਕਾਂ ਦੇ ਕੀ ਨੇ ਪਰ ਪੰਜਾਬ ਦੇ ਡੀਜੀਪੀ ਨੇ ਜੋ ਐਸਐਸਪੀ ਨੂੰ ਸੀਪੀਜ਼ ਨੂੰ ਜਿਹੜੇ ਜਿੱਤਨੇ ਕੱਤੀ ਮਹੀਨੇ ਤੋਂ ਨਸ਼ਾ ਜਿਹੜਾ ਕਿ ਖਤਮ ਹੋਣਾ ਚਾਹੀਦਾ ਉਹ ਤੋਂ ਨਹੀਂ ਕਿ ਉਹਨਾਂ ਦੇ ਕਾਰਵਾਈਆਂ ਹੋਣ ਕਿਉਂ ਕਿਸੇ ਦੇ ਜਿਹੜਾ ਹੁਣ ਮਰ ਕੇ ਇਹਦੀ ਕਿੱਥੇ ਕਰਨੀ ਆ ਇਹ ਤਾਂ ਪੁਰਾਣਾ ਜਦੋਂ ਮੈਨੂੰ ਦੁੱਖ ਆਉਂਦਾ ਵਾ ਵੀ ਇੱਕ ਐਸਐਸਪੀ ਨਾਲ ਉਹਦੀ ਵੱਡੀ ਅਫਸਰ ਨਸ਼ੇ ਤਸਕਦਾ ਘਰ ਬੈਠ ਲੋਕੇ ਟਾਂਦੇ ਉਹ ਲਨਤ ਹੈ ਯਾਰ ਤੁਹਾਨੂੰ ਤੁਹਾਡੇ ਅੰਦਰ ਬਣਿਆ ਤੁਹਾਡੇ ਹੁੰਦਿਆਂ ਬਣਿਆ ਸਾਰਾ ਕੁਝ ਤੁਸੀਂ ਗਰੰਟੀ ਪ੍ਰੂਫ ਕਰ ਰਹੇ ਜਿਗੇ ਅਸੀਂ ਅਸੀਂ ਇਹਦੇ ਗਵਾਹੀ ਭਰਦੇ ਕਟੋ ਕਟੋ ਉੱਥੇ ਜਾਓ ਹੀ ਨਾ ਕਟੋ ਕਟੋ ਜਾਓ ਹੀ ਨਾ ਜਾ ਕੇ ਉੱਥੇ ਵਿਖਾਉਂਦੇ ਜੋ ਸ਼ਗਲਾਂ ਤੇ ਲੋਕਿੰਗ ਇਹਦੇ ਆਵਾ ਆਗੇ ਜੇ ਹੁਣ ਇਹ ਜੀ ਇਹ ਨਸ਼ੇ ਦੇ ਪੈਸੇ ਨਾਲ ਬਣਿਆ ਤੇ ਜੇਸਾ ਜਿਹੜਾ ਇਹ ਨਾ ਸਲੋਗਨ ਲਾਇਆ ਯੁੱਧ ਨਸ਼ਾ ਵਿਰੁੱਧ ਉਹਦਾ ਵੀ ਕੋਈ ਮਤਲਬ ਨਹੀਂ ਐ ਉਹ ਗਰੀਬਾਂ ਬਰੋਧਿਆ ਜੁੱਧ ਕੇ ਨਸ਼ਾ ਵਿਰੋਧ ਕਰਨਾ ਤੇ ਅੰਮ੍ਰਿਤਸਰ ਦੇ ਚ ਬੜੇ ਬੜੇ ਵੱਡੇ ਘਰ ਨੇ ਜਿਹੜੇ ਨਸ਼ੇ ਵਾਲਿਆਂ ਦੇ ਨੇ ਕਿਉਂ ਨਹੀਂ ਵੱਧਦੇ ਉਹਨਾਂ ਨੂੰ ਆ ਬਾਡਰ ਤੇ ਬਹੁਤ ਨੇ ਕਿਉਂਕਿ ਉਹਨਾਂ ਨੇ ਜਿੱਦਾਂ ਫੜਿਆ ਉਹਨਾਂ ਨੇ ਕਹਿਣਾ ਕਿਹੜੇ ਕਿਹੜੇ ਅਫਸਰ ਨੂੰ ਪੈਸੇ ਦਿੱਤੇ ਕਿੰਨੇ-ਕਿੰਨੇ ਕਰੋੜ ਅਮਰੀਕਾ ਦਿੱਤਾ ਕਿਤੇ ਕੈਨੇਡਾ ਦਿੱਤਾ ਉਹਨਾਂ ਸਭ ਵਕਣਾ ਆ ਇਹ ਡਰਦੇ ਨਹੀਂ ਫੜਦੇ ਉਹਨਾਂ ਨੂੰ ਕਿਹੜੇ ਪੋਲੀਟੀਕਲ ਬੰਦੇ ਨੂੰ ਸਭ ਉਹਨਾਂ ਦੱਸਣਾ ਆ ਫੜ ਕੇ ਵਿਖਾਓ ਇਹਨਾਂ ਨੂੰ ਕੋਲਚ ਤਾਂ ਕੰਦਾ ਬੁਲਾ ਲਿੰਦੀ ਆ ਅਮੰਤਿਆੜ ਜਿਹੜਾ ਫੜਿਆ ਇੱਕ ਕੋਲ ਲੜਾ ਜਿਹੜਾ ਇੱਥੇ ਮੇਨ ਆ ਉਹ ਤੇ ਇੱਕ ਹੀ ਫੜਿਆ ਦੇ ਨਾਲ ਦੇ ਪੰਜ ਛੇ ਹੋਰ ਨੇ ਤੂੰ ਉਹਨੂੰ ਵੇਖਿਓ ਉਹਨੂੰ ਹੋਣਾ ਕੀ ਐ ਉਹਨੂੰ ਵੀ ਆਈਪੀ ਟ੍ਰੀਟਮੈਂਟ ਹੋਣਾ ਥੋੜਾ ਜਿਹਾ ਠਹਿਰ ਜਾ ਉਹਨਾਂ ਫੜ ਕੇ ਦੇ ਤਾਂ ਹੁਣ ਦੂਜਾ ਫੜ ਲੈਣਾ ਉਹਨੂੰ ਵੀ ਉਹਨੇ ਕਹਣਾ ਲਓ ਪੈਸੇ ਤੇ ਕੰਮ ਕਰੋ ਆਹਦੇ ਹਲਾਦ ਨੇ ਸਾਡੇ ਤੇ ਕਾਨੂੰਨ ਗਰੀਬਾਂ ਵਾਸਤੇ ਹੀ ਰਹਿ ਗਿਆ ਵੀਰਾ ਸੁਬਿਹਰ ਰੂਮ ਨਿਕਲਿਆ ਤੇ ਉਹ ਮੇਰਾ ਹੱਥੇ ਹੁੰਦਾ ਕਦੋਂ ਸਮਝਾਓ ਮੈਨੂੰ ਤੇ ਫਿਰ ਇਹਦਾ ਕੋਈ ਨਾ ਕੋਈ ਸਾਨੂੰ ਆਵਾਜ਼ ਆਪ ਆ ਕੀ ਕਰ ਰਹੇ ਆ ਮੈਂ ਬੇਟਾ ਇਹੀ ਕੁਝ ਕਰ ਰਹੇ ਆ ਉਹ ਜਦੋਂ ਤਾਂ ਭਾਈ ਕੀ ਕਹਣਾ ਕਿ ਇਹ ਭ੍ਰਸ਼ਟਾਚਾਰ ਦੇ ਗੱਲ ਹੋ ਰਿਹਾ ਉਹਦੇ ਕਰਕੇ ਨਸ਼ਾ ਤਾਂ ਹੀ ਨਿਕਲਿਆ ਭ੍ਰਸ਼ਟਾਚਾਰ ਬਿਲਕੁਲ ਬਿਲਕੁਲ ਭ੍ਰਸ਼ਟਾਚਾਰ ਦਲਾਲ ਬਣੇ ਨੇ ਛਿੱਟ ਕੱਪੜੀਏ ਪੁਲਿਸ ਦੇ ਪੁਲਿਸ ਨਚਾੜਾ ਜਿਹੜਾ ਉਹ ਭੜਿਆ ਗਿਆ ਸਾਬਤ ਨਹੀਂ ਜਾਂਦਾ ਥਾਣੇ 'ਚ ਉਹ ਦਲਾਲ ਨੂੰ ਮਿਹਸਾ ਦਿੰਦਾ ਦਲਾਲ ਗਾ ਪੁਲਿਸ ਨੂੰ ਬੁਜਾਉਂਦਾ ਆਪਣੇ ਵੀ ਲਿੰਦਾ ਹੈ ਦਲਾਲਾਂ ਦਾ ਸਿਸਟਮ ਬਣ ਗਿਆ ਜਿਹੜਾ ਨਸ਼ਾ ਆ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਡਰਸ ਤੇ ਅੱਜ ਵੀ ਜਿਹੜੇ ਛੋਟੇ ਮੋਡੇ ਇਲਾਕੇ ਜਾਂਦੇ ਮਿਲਦੇ ਤੁਹਾਨੂੰ ਇਹ ਤਾਂ ਬੜੇ ਲੱਗਣ ਨਾਲ ਬੜਾ ਸ਼ਹਿਰਾਂ ਚ ਜਿਉਇਆ ਮੈਂ ਨਾ ਕੋਟ ਖਾਲਸਾ ਚਲੇ ਜੋ ਅਨਗੜ ਚਲੇ ਜੋ ਹੁਣ ਤੁਹਾਡੇ ਵਾਲਾ ਏਰੀਆ ਆਪਣਾ ਮੁਸਤਾਬਾਦ ਚਲੇ ਜੋ ਮਕਬੂਲਪੁਰੇ ਚਲੇ ਜੋ 88 ਫੁੱਟ ਰੋਡ ਤੇ ਚਲੇ ਜੋ ਕਮਟਾਲਿਆ ਮੇਰੇ ਇੱਥੋਂ ਲੈ ਚਲੋ ਇੱਕ ਤਾਂ ਤੁਰ ਕੇ ਚਲੇ ਜਿੱਤੋ ਲੜੋ ਆ ਮਾਲੀ ਚਲੇ ਜੋ ਤੇ ਭਾਈ ਰੋਡ ਦਾ ਨਾਲ ਇਹ ਫਾਟੇ ਦਾ ਉਸ ਏਰੀਆ ਦਾ ਗਰੀਬੇ ਦਾ ਸਰਦਾਰ ਕਹਾਂ ਦਾ ਤੁਸੀਂ ਬਿਲਕੁਲ ਕਲਪਦੇ ਅਸੀਂ ਇਹ ਮੈਨੂੰ ਕਹਿੰਦਾ ਮੈਂ ਚਿੱਠੀਆਂ ਲਿਖਦਾ ਜਾਂ ਇਹ ਸੋਚਦਾ ਕਿ ਐਮਪੀ ਦੀ ਬੜੀ ਚਲੋ ਕੋਈ ਬੰਦਾ ਐਮਪੀ ਦੀ ਸੁਣੂਗਾ ਕੋਈ ਸਮਾਈ ਨਹੀਂ ਕੀ ਮંત્રી ਸਾਹਿਬ ਮੈਨੂੰ ਆਸ ਹੈ ਕਿ ਤੁਸੀਂ ਡੀਜੀਪੀ ਲੈਵਲ ਤੱਕ ਇਹ ਕਾਰਵਾਈ ਦੀ ਇਹ ਮੌਤਾ ਮੌਤ ਹੋਈ ਹੈ ਮੌਤ ਬੰਦੇ ਦਾ ਮਰਨਾ ਸੋਕਾ ਨਹੀਂ ਹੁੰਦਾ ਇਨਸਾਨ ਮਰੇ ਨਹੀਂ 14 ਤੇ ਉਹਨਾਂ ਦੇ ਗਾੜੇ ਬੱਚੇ ਨੇ ਉਹਨਾਂ ਦਾ ਪਤਾ ਨਹੀਂ ਜ਼ਿੰਦਗੀ ਕੀ ਹੋਣੀ ਹੈ ਪਾੜ ਜਿੱਡੀ ਜ਼ਿੰਦਗੀ ਸਾਹਿਬ ਇਹਨਾਂ ਨੂੰ ਲੈ ਕੇ ਪਿਛੇ ਜਿਹੜੇ ਅਧਿਕਾਰੀ ਜਿਹੜੇ ਲੋਕਾਂ ਦੇ ਘਰਾਂ ਦੇ ਗਏ ਸੀ ਕਿ ਬੜੀ ਸ਼ਹਿਰ ਨਸ਼ਾ ਘਰਾਂ ਦੇ ਵਿੱਚ ਸਾਹਿਬ ਜਦੋਂ ਘੁਸਾਰੀ ਕੋਈ ਰੱਖਦਾ ਤੇ ਮੇਨ ਰੋਡ ਤੇ ਦੇਖੋ ਜੇ ਅਰੇ ਰਾਤ ਨੂੰ ਯਾਰ ਉਹ ਤੁਹਾਡੋਂ ਲੋਕਾਂ ਨੂੰ ਮੂਰਖ ਬਣਾਉਣ ਲਈ ਉਹ ਸਾਰੀਆਂ ਮੌਕ ਟ੍ਰਿਲ ਕਰਦੇ ਆ ਉਹ ਕੋਈ ਤਰੀਕਾ ਨਜਾ ਪੜਦਾ ਸਭ ਪਤਾ ਇਹਨਾਂ ਨੂੰ ਇਹਨਾਂ ਨੂੰ ਇੱਕ ਇੱਕ ਨੂੰ ਪਤਾ ਜਾਓ ਇੰਦਰਜੀਤ ਨੂੰ ਲੈ ਕੇ ਕੁੱਟ ਲੋ ਇੰਦਰਜੀਤ ਦਾਦੂ ਤੁਹਾਨੂੰ ਜਿਹੜਾ ਅੰਤਰ ਪੜਿਆ ਲੈ ਉਹਨੂੰ ਕੱਢ ਲੋ ਬਾਹਰ ਉਹ ਤੁਹਾਨੂੰ ਦੱਸ ਦੂ ਕਿਹੜਾ ਕਿਹੜਾ ਪੋਲਿਟੀਕਲ ਬੰਦਾ ਅਨਮੌਲਜੀ ਤੇ ਕਿਹੜਾ ਕਿਹੜਾ ਪੁਲਸ ਅਫਸਰ ਅਨਮੌਲਜੀ ਚਲ ਰਾਜੀਤ ਇਹਨਾਂ ਨੇ ਆਪ ਸੰਭਿਆ ਕਿਉਂਕਿ ਵੱਡੇ ਅਧਿਕਾਰੀਆਂ ਵਿੱਚ ਫਸਣੇ ਨਹੀਂ ਵੱਡੇ ਵੱਡੇ ਡੀਜੀਪੀ ਲੈਵਲ ਤੇ ਫਸਣਦੇ ਨੇ ਰਾਜੀਤ ਵਾਲੇ ਚ ਰਾਜੀਤ ਐਵੇਂ ਨਹੀਂ ਲੁਕਿਆ ਰਾਜੀਤ ਡੀਜੀਪੀ ਉਸ ਸਮੇਂ ਦੇ ਫਸਣੇ ਦੇ ਨਾਲ ਹਾਂ ਇਸ ਲਈ ਇਹ ਤਾਂ ਐਵੇਂ ਨੇ ਨੂੰ ਛੱਡਿਆ ਇਹਨਾਂ ਨੇ ਇੰਦਰਜੀਤ ਨੂੰ ਲੈ ਆਓ ਸਭ ਦੱਸ ਦਊਗਾ ਕੀ ਕੀ ਹੁੰਦਾ ਸੀ ਉੱਥੇ ਕਿਹੜਾ ਕਿਹੜਾ ਵੇਦਾਂਦਰ ਜਿੰਨੇ ਕਿ ਕਿਸਮਗਰ ਦਾ ਪਤਾ ਪਰ ਪਤਾ ਇਹਨਾਂ ਨੂੰ ਵੀ ਸਾਰੇ ਇਹਨਾਂ ਲਿਆਉਣਾ ਹੀ ਨਹੀਂ ਕਿਉਂਕਿ ਜਦੋਂ ਲੈ ਆਂਦਾ ਕਿ ਮਾਰੇ ਜਾਣੇ ਜਿਹੜੇ ਚਿੱਟ ਕੱਪੜੀਏ ਨੇ ਸਾਰੇ ਥੈਂਕ ਯੂ ਲਵ ਯੂ ਲਵ ਯੂ